ਸਮਝ ਇਸ ਤਰ੍ਹਾਂ ਉਕਸਾ ਰਿਹਾ ਸੀ ਵੀ ਇਹ ਲੜਨ, ਇਹ ਲੜਾਈ ਜਾਤ ਦੀ ਬਣ ਜਾਏ। ਕਿਉਂ? ਕਿਉਂਕਿ ਬਾਬਾ ਜੀਵਨ ਸਿੰਘ ਮਜ਼੍ਹਬੀ ਸਿੰਘ ਸਨ, ਤਾਂ ਕਰਕੇ। ਗੁਰਮੁਖੋ, ਉਹ ਉਹ ਸ਼ਬਦ ਬੋਲ ਰਿਹਾ ਸੀ ਸਿੰਘ ਵੀ ਜੀ ਹੁਣ ਪਹਿਲਾਂ ਵਾਲੀ ਗੱਲ ਨਹੀਂ, ਅਸੀਂ ਮਜ਼੍ਹਬੀ ਸਿੰਘ ਹੁੰਨੇ ਆ, ਅਸੀਂ ਕੋਈ ਹੁਣ ਸੀਰੀ ਨਹੀਂ ਰਲਦੇ, ਸਾਨੂੰ ਗਿਆਨ ਬਹੁਤ ਹੋ ਗਿਆ ਹੈ, ਸਾਨੂੰ ਆਹ ਵੀ ਹੋ ਗਿਆ, ਫਲਾਨਾ ਵੀ ਹੋ ਗਿਆ। ਭਾਵ ਇਦਾਂ ਦੇ ਗਰਮ ਸ਼ਬਦ ਗਰਮ ਸ਼ਬਦ ਬੋਲ ਰਿਹਾ ਸੀ। ਪਹਿਲੀ ਗੱਲ ਤਾਂ ਬੇਨਤੀ ਹੈ ਗੁਰਮੁਖੋ ਕਿ ਇਦਾਂ ਦੀ ਕੋਰਟ ਦੇ ਵਿੱਚ ਅਸੀਂ ਕੇਸ ਜਿੱਤਿਆ ਹੋਇਆ ਤੇ ਇਸ ਗੱਲ ਦਾ ਖੁਲਾਸਾ ਸਤਿਕਾਰਯੋਗ ਬਾਬਾ ਰਾਜਾ ਰਾਜਾ ਰਾਜ ਸਿੰਘ ਜੀ ਉਹਨਾਂ ਨੇ ਕਰ ਦਿੱਤਾ ਹੈ ਵੀ ਇਹ ਖੁਲਾਸੇ ਵਿਦਵਾਨਾਂ ਦੇ ਹੈ, ਨਾ ਕਿ ਕੋਰਟ ਦੇ। ਕੋਰਟ ਦਾ ਖੁਲਾਸਾ ਨਹੀਂ ਹੈ ਇਹ। ਕੋਰਟ ਨੂੰ ਕੀ ਪਤਾ ਹੈ ਇਤਿਹਾਸ ਕੀ, ਇਤਿਹਾਸ ਵਿੱਚ ਕੀ ਵਾਪਰਿਆ, ਕਿਵੇਂ ਵਾਪਰਿਆ, ਸਿੰਘ ਸ਼ਹੀਦ ਕਿਵੇਂ ਹੋਏ। ਦੁਨਿਆਵੀ ਕੋਰਟ ਦੇ ਵਿੱਚ ਜਾ ਕੇ ਦੁਨਿਆਵੀ ਸਹਾਰੇ ਲੈਣੇ ਤੇ ਫਿਰ ਆਪਾਂ ਪ੍ਰਚਾਰ ਵੀ ਕੋਰਟ ਤੋਂ ਹੀ ਕਰਾ ਲਈਏ, ਹਨਾ, ਵਕੀਲਾਂ ਤੋਂ ਕਰਾ ਲਈਏ। ਆਪਾਂ ਗਿਆਨੀਆਂ ਦਾ ਖਹਿੜਾ ਛੱਡ ਦਿੰਨੇ ਆ, ਪ੍ਰਚਾਰਕਾਂ ਦਾ, ਢਾਡੀਆਂ ਦਾ ਆਪਾਂ ਖਹਿੜਾ ਛੱਡ ਦਿੰਨੇ ਆ। ਕੀ ਲੋੜ ਹੈ ਆਪਾਂ ਨੂੰ ਪ੍ਰਚਾਰਕ ਬੁਲਾਉਣ ਦੀ? ਇੱਕ ਵਕੀਲ ਬਣਾ ਲਿਆ, ਬੁਲਾ ਲਿਆ ਕਰੋ, ਜੱਜ ਬੁਲਾ ਲਿਆ ਕਰੋ ਤੇ ਉਹ ਆ ਕੇ ਸਾਨੂੰ ਕਥਾ ਸੁਣਾ ਦਿਆ ਕਰੂਗਾ। ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਆਪ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਦਾਸ ਫਤਿਹ ਅਰਜ਼ ਕਰਦਾ ਹੈ, ਪ੍ਰਵਾਨ ਕਰਿਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਸੰਗਤ ਸਿੰਘ ਤੇ ਬਾਬਾ ਜੀਵਨ ਸਿੰਘ, ਇਹਨਾਂ ਦੋ ਸ਼ਖਸੀਅਤਾਂ ਦੇ ਉੱਤੇ ਵਿਚਾਰ ਕਰਨੀ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਬੀਬੀ ਦਲੇਰ ਕੌਰ ਢਾਡੀ ਜਥਾ, ਉਹਨਾਂ ਦੇ ਬਾਬਤ ਕੁਝ ਕੁ ਪੰਥ ਦੇ ਵਿੱਚ ਇਦਾਂ ਦੀਆਂ ਗੱਲਾਂ ਤੁਰ ਰਹੀਆਂ ਨੇ ਜਿਹੜੀਆਂ ਪੰਥ ਨੂੰ ਸ਼ਾਇਦ ਨਹੀਂ ਤੋਰਨੀਆਂ ਚਾਹੀਦੀਆਂ, ਬੰਦ ਦੇਣ ਬੰਦ ਕਰ ਦੇਣੀਆਂ ਚਾਹੀਦੀਆਂ। ਇਦਾਂ ਦਾ ਪ੍ਰਚਾਰ, ਇਦਾਂ ਦੀਆਂ ਗੱਲਾਂ, ਇਦਾਂ ਦੇ ਵਿਚਾਰ ਗੁਰੂ ਪਿਆਰੇ। ਪਰ ਦਾਸ ਜਿੰਨਾ ਕੁ ਕੱਦ ਹੈ, ਹਰ ਬੰਦਾ ਓਨੀ ਕੁ ਗੱਲ ਕਰ ਸਕਦਾ ਤੇ ਬੇਨਤੀ ਕਰਦਾ ਹੈ। ਦਾਸ ਨੇ ਇੱਕ ਨੰਬਰ ਵੀਡੀਓ ਪਹਿਲਾਂ ਪਾਈ ਸੀ, ਉਹਦੇ ਵਿੱਚ ਚੰਗੇ ਸੁਝਾਅ ਵੀ ਕਮੈਂਟਾਂ ਰਾਹੀਂ ਲਿਖੇ ਸਿੰਘਾਂ ਨੇ, ਸੰਗਤਾਂ ਨੇ, ਤੇ ਵਿਸ਼ੇਸ਼ ਕਰਕੇ ਗੱਲਾਂ ਬਾਤਾਂ ਵੀ ਹੋਈਆਂ ਸਿੰਘਾਂ ਨਾਲ ਵੀ ਵਾਕਈ ਸੱਚ ਹੈ ਜੀ।
ਸਾਨੂੰ ਇੱਕ ਹੋ ਕੇ ਪ੍ਰੇਮ ਨਾਲ, ਭਾਵਨਾ ਨਾਲ, ਸ਼ਰਧਾ ਨਾਲ ਸਮੁੱਚੇ ਸਿੰਘਾਂ ਦੀ ਸ਼ਹੀਦੀ ਤੇ ਸਾਨੂੰ ਮਾਣ ਹੋਣਾ ਜ਼ਰੂਰੀ ਹੈ। ਸਾਨੂੰ ਉਹਨਾਂ ਤੇ ਮਾਣ ਹੋਵੇ ਕਿ ਸਾਡੇ ਲਈ ਉਹ ਕੁਝ ਕਰਕੇ ਗਏ। ਪਰ ਪਿਆਰਿਓ, ਇਸ ਵੀਡੀਓ ਨੂੰ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਤੁਸੀਂ ਗਰੁੱਪਾਂ ਵਿੱਚ ਪਾਇਓ ਇਸ ਵੀਡੀਓ ਨੂੰ ਔਰ ਸ਼ੇਅਰ ਕਰਿਓ, ਕਮੈਂਟ ਵਿੱਚ ਚੰਗਾ ਸੁਝਾਅ ਲਿਖਿਓ, ਚੈਨਲ ਸਬਸਕ੍ਰਾਈਬ ਕਰਿਓ, ਤੁਹਾਡਾ ਆਪਣਾ ਚੈਨਲ ਹੈ। ਹੁਣ ਬੇਨਤੀ ਹੈ ਗੁਰਮੁਖੋ, ਇਹ ਦਾਸ ਦੋ ਨੰਬਰ ਵੀਡੀਓ ਕਿਉਂ ਬਣਾਉਣ ਲੱਗੇ? ਉਹ ਇਸ ਲਈ ਬਣਾਉਣ ਲੱਗੇ ਹੈ ਕਿ ਪਹਿਲੀ ਵੀਡੀਓ ਦੇ ਵਿੱਚ ਕੁਝ ਕੁ ਦਾਸ ਦੇ ਆਪਣੇ ਸੁਝਾਅ ਸੀ, ਹੋ ਸਕਦਾ ਉਹ ਗਲਤ ਹੋਣ, ਠੀਕ ਹੋਣ, ਇਹ ਤਾਂ ਸੰਗਤ ਤੇ ਉਹ ਵਿਦਵਾਨ ਪ੍ਰਚਾਰਕ ਜਾਣਦੇ ਆ। ਪਰ ਦੂਸਰੀ ਵੀਡੀਓ ਹੁਣ ਤਾਂ ਬਣਾਉਣ ਲੱਗੇ ਆ, ਕਿਉਂ? ਕਿਉਂਕਿ YouTube ਤੋਂ, Facebook ਤੋਂ ਕਾਫੀ ਵੀਡੀਓ ਦਾਸ ਨੇ ਐਸੀਆਂ ਸੁਣੀਆਂ ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਦਾਸ ਨੇ ਵਿਚਾਰਿਆ ਕਿ ਦੂਜੀ ਵੀਡੀਓ ਸੰਗਤ ਦੇ ਰੂਬਰੂ ਸਾਨੂੰ ਕਰਨੀ ਚਾਹੀਦੀ ਹੈ। ਖਿਆਲ ਉਹਦੇ ਵਿੱਚ ਗਿਆਨੀ ਗੁਰਪ੍ਰਤਾਪ ਸਿੰਘ ਜੀ ਢਾਡੀ ਜਥਾ, ਸਤਿਕਾਰਯੋਗ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਗੌਰੇ ਮਸ਼ਕੀਨ, ਸਤਿਕਾਰਯੋਗ ਗਿਆਨੀ ਮਹਾਂਪੁਰਖ ਕਹਿ ਲੋ ਬਾਬਾ ਰਾਜਾ ਰਾਜ ਸਿੰਘ ਜੀ ਤੇ ਹੋਰ ਸ਼ਖਸੀਅਤਾਂ, ਇੱਕ ਨਹੀਂ ਅਨੇਕਾਂ ਸ਼ਖਸੀਅਤਾਂ ਨੇ ਅ ਹਵਾਲੇ ਦਿੱਤੇ ਅਨੇਕਾਂ ਗ੍ਰੰਥਾਂ ਦੇ ਨਾਮ ਲੈ ਕੇ। ਭਾਈ ਸੰਗਤ ਸਿੰਘ ਜਿਨ੍ਹਾਂ ਦੇ ਬਾਬਤ ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਮਤਾ ਵੀ ਪਿਆ ਤਖਤ ਵੱਲੋਂ, ਤਖਤ ਵੱਲੋਂ ਮਤਾ ਪਿਆ ਕਿ ਭਾਈ ਸੰਗਤ ਸਿੰਘ ਜਿਹਦੇ ਬਾਬਤ ਸਭ ਤੋਂ ਪਹਿਲਾਂ ਬੀਤੇ ਹੋਏ ਸਮੇਂ ਵਿੱਚ ਸਤਿਕਾਰਯੋਗ ਸ਼ਖਸੀਅਤਾਂ, ਗੁਰਮੁਖਾਂ, ਗਿਆਨੀਆਂ, ਸਤਪੁਰਸ਼ਾਂ ਨੇ ਪ੍ਰਚਾਰ ਕੀਤਾ। ਇਹੀ ਪ੍ਰਚਾਰ ਨੂੰ ਮੁੱਖ ਰੱਖਦਿਆਂ, ਗ੍ਰੰਥਾਂ ਦੇ ਹਵਾਲਿਆਂ ਨੂੰ ਮੁੱਖ ਰੱਖਦਿਆਂ ਭਾਈ ਸੰਗਤ ਸਿੰਘ ਨੂੰ ਚਮਕੌਰ ਦੀ ਗੜ੍ਹੀ ਦਾ ਇੱਕ ਸ਼ਹੀਦ ਮੰਨਿਆ ਜਾਵੇ, ਜਿਨ੍ਹਾਂ ਨੂੰ ਕਲਗੀ ਤੋੜਾ ਪੁਸ਼ਾਕ ਪਹਿਨਾਈ। ਗੁਰਮੁਖੋ, ਦਾਸ ਇਹ ਬੇਨਤੀ ਤਾਂ ਕਰਨ ਲੱਗਿਆ ਹੈ, ਕੱਲ ਇੱਕ ਵੀਡੀਓ ਦੇਖੀ, ਉਹਦੇ ਵਿੱਚ ਇੱਕ ਰੰਗਰੇਟੇ ਗੁਰੂ ਕੇ ਬੇਟੇ ਦਾ ਕਿਤਾਬ ਮਿਲਣ ਵਾਲੀ ਕੌਮ ਆ, ਉਹਨਾਂ ਦੇ ਵਿੱਚੋਂ ਇੱਕ ਸਿੰਘ ਬੋਲ ਰਿਹਾ ਸੀ ਵੀ ਜੀ ਅਸੀਂ ਜਾਣਦੇ ਹਾਂ, ਅਸੀਂ ਰਗੜਾ ਵੀ ਲਾ ਦਿੰਨੇ ਹੁੰਨੇ ਆ, ਅਸੀਂ ਐ ਵੀ ਕਰ ਦਿੰਨੇ ਹੁੰਨੇ ਆ, ਅਸੀਂ ਫਲਾਨਾ ਵੀ ਕਰ ਦਿੰਨੇ ਹੁੰਨੇ ਆ। ਇਹਦਾ ਮਤਲਬ ਇਹ ਹੋ ਗਿਆ ਕਿ ਜਿਹੜੀਆਂ ਗੱਲਾਂ ਜਿਹੜੇ ਵਚਨ ਬੀਬੀ ਦਲੇਰ ਕੌਰ ਨੇ ਸੰਗਤਾਂ ਦੇ ਵਿੱਚ ਪ੍ਰਚਾਰ ਕਰਕੇ ਦੱਸੇ ਹੈ ਵੀ ਮੈਨੂੰ ਇਹ ਧਮਕੀਆਂ ਦਿੰਦੇ ਨੇ, ਮੈਨੂੰ ਇਹ ਕਹਿੰਦੇ ਨੇ ਵੀ ਸਟੇਜ ਲਾ ਕੇ ਦਿਖਾਈ, ਉਹ ਸੱਚੇ ਹੈ। ਕਿਉਂ? ਕਿਉਂਕਿ ਅਸੀਂ ਇਹ ਮੰਨ ਲੈਤਾ ਵੀ ਜਿਹੜਾ ਪ੍ਰਚਾਰ ਬਾਬਾ ਜੀਵਨ ਸਿੰਘ ਦੇ ਕਲਗੀ ਤੋੜੇ ਦੇ ਹੱਕ ਵਿੱਚ ਕਰੇਗਾ ਉਹ ਤਾਂ ਠੀਕ ਹੈ, ਤੇ ਜਿਹੜਾ ਹੋਰ ਕੋਈ ਕਰੇਗਾ ਉਹਨੂੰ ਅਸੀਂ ਰਗੜਾ ਲਾ ਦਾਂਗੇ। ਭਾਵ ਇਹ ਸ਼ਬਦ ਵੀਡੀਓ ਵਿੱਚ ਕਹੇ ਹੋਏ ਰੰਗਰੇ ਰੰਗਰੇਟਿਆਂ ਵੱਲੋਂ, ਸਾਰਿਆਂ ਵੱਲੋਂ ਨਹੀਂ, ਦਾਸ ਬੇਨਤੀ ਕਰਦਾ, ਬਹੁਤੇ ਰੰਗਰੇਟੇ ਗੁਰੂ ਕੇ ਬੇਟੇ ਅੱਜ ਵੀ ਪਹਿਲਾਂ ਤੋਂ ਵੀ ਪ੍ਰਚਾਰ ਕਰਦੇ ਆ ਰਹੇ ਹੈ ਬਾਬਾ ਭਾਈ ਸੰਗਤ ਸਿੰਘ ਦਾ। ਕਿਉਂ? ਕਿਉਂਕਿ ਜਿਹੜਾ ਬਾਬਾ ਜੀਵਨ ਸਿੰਘ ਹੈ, ਇਹਨਾਂ ਦੀ ਜੇ ਇੱਕ ਕੁਰਬਾਨੀ ਵੀ ਲਾ ਲਈਏ ਉਹ ਵੀ ਘੱਟ ਨਹੀਂ ਹੈਗੀ। ਹੁਣ ਜੇ ਆਪਾਂ ਸੀਸ ਚੱਕਣ ਵਾਲੀ ਕੁਰਬਾਨੀ ਲਾ ਲਈਏ ਉਹ ਕਿਤੇ ਘੱਟ ਹੈ? ਇੰਨੀ ਮਹਾਨ ਕੁਰਬਾਨੀ। ਤੇ ਗੁਰਮੁਖੋ ਰੰਗਰੇਟਿਆਂ ਨੂੰ ਵੀ ਬੇਨਤੀ ਹੈ ਕਿ ਇੱਕੋ ਹੀ ਕੁਰਬਾਨੀ ਤੇ ਜੇ ਆਪਾਂ ਵਿਚਾਰ ਕਰ ਲਈਏ, ਸੀਸ ਚੱਕਣ ਵਾਲੀ, ਸਤਿਗੁਰੂ ਪਾਤਸ਼ਾਹ ਜੀ ਦਾ ਸੀਸ ਚੱਕ ਕੇ ਲੈ ਕੇ ਆਉਣਾ, ਇਹ ਕੁਰਬਾਨੀ ਬਹੁਤ ਵੱਡੀ ਹੈ, ਬਹੁਤ ਮਹਾਨ ਹੈ। ਇਸ ਕੁਰਬਾਨੀ ਦੇ ਕਿਸੇ ਵੀ ਪ੍ਰਚਾਰਕ ਦਾ ਕੋਈ ਸ਼ੰਕਾ ਪ੍ਰਗਟ ਹੋਇਆ ਅੱਜ ਤੱਕ? ਨਹੀਂ ਹੋਇਆ, ਤੇ ਕਰਨਾ ਵੀ ਨਹੀਂ ਚਾਹੀਦਾ। ਜੇ ਸ਼ੰਕਾ ਹੁੰਦਾ ਹੈ ਤਾਂ ਬਾਬਾ ਜੀਵਨ ਸਿੰਘ ਨੂੰ ਜਦੋਂ ਸ਼ਹੀਦ ਦਾ ਕਰਾਰ ਸਰਸਾ ਨਦੀ ਤੇ ਦਿੰਦੇ ਆ, ਸਾਹਿਬਜ਼ਾਦਿਆਂ ਨੂੰ ਬਚਾਉਂਦਿਆਂ ਜੰਗ ਲੜਦਿਆਂ ਸ਼ਹੀਦ ਹੋਏ, ਇਹ ਨਾ ਬਾਬਾ ਜਸਵਿੰਦਰ ਸਿੰਘ ਨੇ ਲਿਖਿਆ, ਨਾ ਕਿਸੇ ਇੱਕ ਹੋਰ ਦੋ ਦੋ ਚਾਰ ਪ੍ਰਚਾਰਕਾਂ ਨੇ, ਬੀਬੀ ਦਲੇਰ ਕੌਰ ਨੇ ਲਿਖਿਆ। ਇਹ ਸਭ ਕੁਝ ਬੀਤੇ ਹੋਏ ਸਮੇਂ ਦੇ ਵਿੱਚ ਵਿਦਵਾਨਾਂ ਨੇ, ਸਤਿਕਾਰਯੋਗ ਹਸਤੀਆਂ ਨੇ, ਲੇਖਕਾਂ ਨੇ ਲਿਖਿਆ, ਤੇ ਇਹ ਸਾਨੂੰ ਲੇਖ ਮਿਲ ਰਹੇ ਹੈ। ਤੇ ਜਿਹੜੇ ਲੇਖ ਮਿਲ ਰਹੇ ਨੇ ਉਹ ਲੇਖ ਕੋਈ ਆਮ ਬੰਦੇ ਨਹੀਂ ਹੈਗੇ। ਤੇ ਗੁਰਮੁਖੋ, ਪਰ ਜਦੋਂ ਵੀ ਕੋਈ ਪ੍ਰਚਾਰਕ ਪ੍ਰਚਾਰ ਕਰਦਾ ਹੈ ਨਾ, ਤਾਂ ਬਹੁਤ ਐਸੀਆਂ ਕਿਤਾਬਾਂ ਨੇ, ਗ੍ਰੰਥ ਨੇ, ਹਵਾਲੇ ਨੇ ਜਿਹੜੇ ਦੋ ਦੋ ਪੱਖ ਦਿੱਤੇ ਪਏ ਨੇ ਹਰ ਇੱਕ ਦੇ, ਇੱਕ ਨਹੀਂ ਹੋਰ ਵੀ ਬੜੀਆਂ ਇਹਦੀਆਂ ਐਸੀਆਂ ਗੁੰਝਲਦਾਰ ਗੱਲਾਂ ਹਨ ਜਿਨ੍ਹਾਂ ਦੇ ਦੋ ਦੋ ਪੱਖ ਦਿੱਤੇ ਹੋਏ ਨੇ ਗੁਰਮੁਖ।
ਉਹ ਦੋ ਦੋ ਪੱਖ ਨੇ ਜਿਹੜੇ, ਉਹਨਾਂ ਤੇ ਜਦੋਂ ਵਿਦਵਾਨਾਂ ਦੀ ਵਿਚਾਰ ਹੁੰਦੀ ਹੈ, ਫਿਰ ਜਿਹੜਾ ਪੱਖ ਪ੍ਰਚਾਰਕਾਂ ਨੂੰ, ਵਿਦਵਾਨਾਂ ਨੂੰ ਠੀਕ ਲੱਗਦਾ ਹੈ ਵੀ ਆਹ ਠੀਕ ਹੈ, ਉਹ ਪ੍ਰਚਾਰ ਕੀਤਾ ਜਾਂਦਾ ਹੈ। ਪ੍ਰਚਾਰਕਾਂ ਨੂੰ ਠੀਕ ਲੱਗਿਆ ਭਾਈ ਸੰਗਤ ਸਿੰਘ ਵਾਲਾ ਪੱਖ, ਤੇ ਪ੍ਰਚਾਰਕਾਂ ਨੇ ਲੰਬੇ ਟਾਈਮ ਤੋਂ ਪ੍ਰਚਾਰ ਕੀਤਾ ਸੰਗਤ ਸਿੰਘ ਨੂੰ ਕਲਗੀ ਤੋੜਾ ਪੁਸ਼ਾਕ ਪਹਿਨਾਉਣ ਦਾ। ਸਤਿਕਾਰਯੋਗ ਹਸਤੀਆਂ ਨੇ ਬੀਤੇ ਸਮੇਂ ਦੇ ਵਿੱਚ ਇੱਕ ਨਹੀਂ ਅਨੇਕਾਂ ਸੰਤਾਂ ਤੋਂ, ਗੁਰਮੁਖਾਂ ਤੋਂ ਸੁਣਿਆ ਗੁਰਮੁਖੋ, ਤੇ ਉਹ ਤੁਸੀਂ ਵੀ ਸੁਣ ਰਹੇ ਹੋਵੋਗੇ, ਹਨਾ। ਕਹਿਣ ਤੋਂ ਭਾਵ ਹੈ, ਵਿਦਵਾਨ ਇੱਕ ਘੰਟਾ ਲਾਉਣਾ ਹੁੰਦਾ ਨਾ ਜਦੋਂ ਸਟੇਜ ਤੇ ਜਾ ਕੇ, ਉਹ ਇੱਕ ਘੰਟੇ ਦਾ ਪ੍ਰਚਾਰ ਇੱਕ ਮਹੀਨੇ ਵਿੱਚ ਤਿਆਰ ਕਰਦੇ ਆ, ਪੜ੍ਹਦੇ ਆ ਪਹਿਲਾਂ, ਫੇਰ ਕਿਤੇ ਜਾ ਕੇ ਉਹ ਪ੍ਰਚਾਰ ਕਰਦੇ ਆ। ਕਥਾ ਕਰਨੀ ਹੈ ਇੱਕ ਘੰਟਾ, ਪਹਿਲਾਂ ਉਹਨੂੰ ਦਸ ਦਿਨ ਪੜ੍ਹਨਾ, ਤਿਆਰੀ ਕਰਨੀ, ਫੇਰ ਜਾ ਕੇ ਕਰਨੀ। ਕਹਿਣ ਤੋਂ ਭਾਵ ਹੈ ਗੁਰਮੁਖੋ, ਜਿਹੜੀਆਂ ਗੱਲਾਂ ਵੀਡੀਓ ਵਿੱਚ ਸੁਣੀਆਂ, ਦਾਸ ਨੇ ਇਹ ਇੱਕ ਅੰਦਰ ਦੁੱਖ ਵੀ ਜ਼ਾਹਰ ਕੀਤਾ, ਚਿੰਤਾ ਵੀ ਪ੍ਰਗਟ ਕੀਤੀ ਕਿ ਅਸੀਂ ਕੁਝ ਕੁ ਬੇਨਤੀਆਂ ਕਰੀਏ, ਜਿੰਨੀ ਕੁ ਸੰਗਤ ਸੁਣੇਗੀ, ਚਲੋ ਉਹ ਮੰਨੇ ਜਾਂ ਨਾ ਮੰਨੇ, ਇਹ ਤਾਂ ਗੱਲ ਹੈ ਬਾਅਦ ਦੀ, ਪਰ ਸਾਨੂੰ ਬੋਲਣਾ ਜ਼ਰੂਰ ਚਾਹੀਦਾ ਗੁਰਮੁਖੋ। ਤੇ ਸਭ ਤੋਂ ਪਹਿਲੇ ਨੰਬਰ ਤੇ ਤਾਂ ਦਾਸ ਇਹ ਬੇਨਤੀ ਕਰਦਾ ਹੈ ਜਥੇਦਾਰ ਕੁਲਦੀਪ ਸਿੰਘ ਜੀਆਂ ਨੂੰ ਜਾਂ ਤਖਤਾਂ ਦੇ ਜਿੰਨੇ ਵੀ ਜਥੇਦਾਰ ਹੈ ਕਿ ਤੁਸੀਂ ਫੈਸਲਾ ਲਓ ਤੇ ਮਾਂ ਵਾਲਾ ਰੋਲ ਨਿਭਾਓ, ਸਾਰਿਆਂ ਨੂੰ ਲਵੇ ਲਾਓ ਤੇ ਮਾਂ ਵਾਲਾ ਰੋਲ ਨਿਭਾ ਕੇ ਹਜੇ ਤੱਕ ਮੇਰਾ ਖਿਆਲ ਹੈ ਕੋਈ ਵੀ ਇਦਾਂ ਦੀ ਸਪੀਚ ਜਥੇਦਾਰ ਵੱਲੋਂ ਇਸ ਰੌਲੇ ਦੇ ਸੰਬੰਧ ਵਿੱਚ ਨਹੀਂ ਆਈ। ਦਾਸ ਨੇ ਤਾਂ ਸੁਣੀ ਨਹੀਂ, ਜੇ ਆ ਗਈ ਹੋਵੇ ਤਾਂ ਧੰਨਵਾਦ ਹੈ, ਚੰਗੀ ਗੱਲ ਹੈ। ਅਗਰ ਜੇ ਆ ਗਈ ਤਾਂ ਧੰਨਵਾਦ ਹੈ, ਪਰ ਕੱਲੀ ਵੀਡੀਓ ਪਾ ਕੇ ਨਾ ਅਸੀਂ ਸਾਰੀਏ। ਚਲੋ ਸਾਡਾ ਤਾਂ ਕੱਦ ਹੈ ਨਹੀਂ ਹਨਾ, ਅਸੀਂ ਤਾਂ ਸੁਝਾਅ ਦੇਣ ਜੋਗਰੇ ਹਾਂ, ਪਰ ਜਥੇਦਾਰਾਂ ਨੂੰ ਜ਼ਰੂਰ ਇਹ ਤੇ ਗੌਰ ਕਰਨੀ ਚਾਹੀਦੀ ਹੈ ਇਸ ਪੱਖ ਤੇ। ਤੇ ਗੁਰਮੁਖੋ, ਸਾਰੀਆਂ ਸੰਗਤਾਂ ਬੇਨਤੀ ਹੈ ਕਿ ਸ਼ਾਂਤ ਮਾਹੌਲ ਬਣਾ ਕੇ ਰੱਖੋ। ਇੱਕ ਦੂਜੇ ਦੇ ਅਸੀਂ ਪਹਿਲਾਂ ਮਾੜੇ ਸੀ, ਪਹਿਲਾਂ ਭਾਵੇਂ ਸੀਰੀ ਰਲਦੇ ਸੀ, ਅੱਜ ਅਸੀਂ ਸੀਰੀ ਨਹੀਂ ਰਲਣਾ, ਫਲਾਨਾ ਨਹੀਂ ਕਰਨਾ। ਨਹੀਂ ਗੁਰਮੁਖੋ, ਇਦਾਂ ਦੀਆਂ ਗੱਲਾਂ ਮੇਰਾ ਖਿਆਲ ਹੈ ਵੀ ਕਿਸੇ ਜੱਟ ਜ਼ਿਮੀਂਦਾਰ ਕਿਸਾਨ ਭਾਈ ਨੇ ਤਾਂ ਨਹੀਂ ਕੀਤੀਆਂ। ਸਾਡਾ ਇੱਕ ਦੂਜੇ ਨਾਲ ਰਿਸ਼ਤਾ ਹੈ ਤੇ ਰਿਸ਼ਤਾ ਬਣਾਇਆ ਹੋਇਆ ਤੇ ਬਣਿਆ ਰਹੇਗਾ। ਇੱਕ ਬੰਦੇ ਦੇ ਆਖਣ ਤੇ ਜਾਂ ਦਸ ਵੀਹ ਬੰਦਿਆਂ ਦੇ ਆਖਣ ਤੇ ਰਿਸ਼ਤੇ ਟੁੱਟਦੇ ਨਹੀਂ।
ਇਸ ਕਰਕੇ ਪਿਆਰਿਓ, ਜਿਹੜੇ ਗਲਤ ਗਰਮ ਪ੍ਰਚਾਰ ਕਰਕੇ ਦਿਖਾਉਂਦੇ ਆ ਵੀ ਅਸੀਂ ਰਗੜਾ ਲਾ ਦਾਂਗੇ, ਫਲਾਨਾ ਕਰ ਦਾਂਗੇ, ਇਹ ਨਹੀਂ ਬੋਲਣਾ ਚਾਹੀਦਾ। ਅਗਰ ਜੇ ਉਹ ਫੇਰ ਵੀ ਬੋਲ ਰਹੇ ਹੈ ਤਾਂ ਇਹਦਾ ਮਤਲਬ ਬੀਬੀ ਦਲੇਰ ਕੌਰ ਸਹੀ ਕਹਿ ਰਹੀ ਹੈ, ਗਲਤ ਨਹੀਂ ਕਹਿ ਰਹੀ। ਬੀਬੀ ਦਲੇਰ ਕੌਰ ਜਿਹਨੇ ਉਹ ਦੋਸ਼ ਲਾਏ ਹੈ, ਪਹਿਲਾਂ ਕਈ ਵਿਦਵਾਨ ਜਾਂ ਪ੍ਰਚਾਰਕ ਇਹ ਕਹਿੰਦੇ ਸੀ ਵੀ ਇਦਾਂ ਤਾਂ ਨਹੀਂ ਸ਼ਾਇਦ ਕਿਹਾ ਹੋਣਾ, ਪਰ ਜਦੋਂ ਵੀਡੀਓ ਦੇ ਵਿੱਚ ਉਹ ਧਮਕੀਆਂ ਦੇ ਰਹੇ ਆ ਵੀ ਅਸੀਂ ਕੇਸ ਵੀ ਜਿੱਤ ਲਿਆ ਜੀ, ਅਸੀਂ ਰਗੜਾ ਵੀ ਲਾ ਦਾਂਗੇ, ਅਸੀਂ ਐਂ ਕਰ ਦਾਂਗੇ, ਅਸੀਂ ਫਲਾਨਾ ਕਰ ਦਾਂਗੇ, ਇਹਦਾ ਮਤਲਬ ਉਹ ਸ਼ਰੇਆਮ ਹੀ ਕਹਿ ਰਹੇ ਆ। ਤਾਂ ਫਿਰ ਇਹ ਤਾਂ ਫਿਰ ਇਦਾਂ ਤਾਂ ਸੱਚ ਦਾ ਪ੍ਰਚਾਰ ਰੁਕ ਜੂਗਾ, ਕਰੂਗਾ ਕੌਣ? ਰਾਗੀ, ਢਾਡੀ, ਕਥਾਵਾਚਕ ਸਾਰੇ ਉਹ ਕਹਿਣਗੇ ਵੀ ਪਹਿਲਾਂ ਪੁੱਛੋ ਜੀ ਕੀ ਬੋਲਣਾ ਹੈ, ਪਹਿਲਾਂ ਰਾਏ ਲਓ, ਹਨਾ। ਨਹੀਂ ਗੁਰਮੁਖੋ, ਹਰ ਬੰਦੇ ਦੀ ਆਪਣੀ ਖੋਜ ਹੈ। ਹਾਂ, ਜਿਹੜੇ ਰੰਗਰੇਟੇ ਹੈ, ਜੋ ਜੀਵਨ ਸਿੰਘ ਨੂੰ ਦਿੰਦੇ ਹੈ ਕਲਗੀ ਤੋੜਾ ਪੁਸ਼ਾਕ, ਤਾਂ ਉਹ ਦੇਈ ਜਾਣ। ਅੱਗੇ ਸੰਗਤ ਨੇ ਮੰਨਣਾ ਹੈ, ਮੰਨਣਾ ਮੰਨ ਲੇਗੀ, ਨਹੀਂ ਮੰਨਣਾ ਨਾ ਮੰਨੇਗੀ, ਹਨਾ। ਪਰ ਜਿਹੜੇ ਬਹੁਮਤ ਬਹੁ ਗਿਣਤੀ ਵਾਲੇ ਪ੍ਰਚਾਰਕ ਹੈ, ਉਹ ਸੰਗਤ ਸਿੰਘ ਨਾਲ ਜੁੜੇ ਹੋਏ ਹੈ, ਹਨਾ। ਇਸ ਕਰਕੇ ਪਿਆਰਿਓ, ਇਸ ਦੁਬਿਧਾ ਵਿੱਚੋਂ ਸਾਨੂੰ ਨਿਕਲਣਾ ਚਾਹੀਦਾ, ਕਦੇ ਵੀ ਪੈਣਾ ਨਹੀਂ ਚਾਹੀਦਾ। ਤੇ ਜਥੇਦਾਰਾਂ ਨੂੰ ਦਾਸ ਇਹ ਦੁਬਾਰਾ ਫੇਰ ਅਪੀਲ ਕਰਦਾ, ਬੇਨਤੀ ਕਰਦਾ ਕਿ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਤੇ ਮਾਂ ਵਾਲਾ ਰੋਲ ਨਿਭਾਉਣਾ ਚਾਹੀਦਾ। ਤੇ ਜਿਵੇਂ ਸੰਗਤ ਸਿੰਘ ਦਾ ਜਿਹੜਾ ਗੁਰਦੁਆਰਾ ਜਿੱਥੇ ਸੀਸ ਅਹ ਮੰਗਵਾ ਕੇ ਸੂਬਾ ਸਰਹੰਦ ਨੇ ਪਛਾਣ ਕੀਤੀ ਸੀ ਕਿ ਸੀਸ ਲਿਆਓ, ਪਛਾਣ ਕਰੋ ਵੀ ਇਹ ਕੌਣ ਹੈ ਜਿਹੜਾ ਸੀਸ ਹੈ। ਜਦੋਂ ਉੱਥੇ ਪਛਾਣ ਹੋਈ, ਫਤਿਹਗੜ੍ਹ ਸਾਹਿਬ ਸਰਹੰਦ ਦੇ ਸੂਬੇ ਨੇ ਕੀਤੀ, ਤਾਂ ਕਿਉਂਕਿ ਪਹਿਲਾਂ ਇਹ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਖਤਮ ਕਰਤੇ, ਸ਼ਹੀਦ ਕਰਤੇ, ਪਰ ਜਦੋਂ ਦੇਖਿਆ ਗਿਆ ਤਾਂ ਉੱਥੋਂ ਪਛਾਣ ਦੇ ਵਿੱਚ ਪਾਇਆ ਗਿਆ ਕਿ ਇਹ ਸੀਸ ਗੁਰੂ ਗੋਬਿੰਦ ਸਿੰਘ ਦਾ ਪਾਤਸ਼ਾਹ ਦਾ ਨਹੀਂ, ਇਹ ਸੀਸ ਭਾਈ ਸੰਗਤ ਸਿੰਘ ਦਾ। ਉਹ ਪਹਿਚਾਣ ਪਾਈ ਗਈ। ਭਾਵ ਇਹ ਸਭ ਕੁਝ ਇਤਿਹਾਸਕ ਤੱਥ ਨੇ ਸਾਨੂੰ ਦੱਸ ਰਹੇ ਹੈ, ਹਨਾ। ਕਹਿਣ ਤੋਂ ਭਾਵ ਹੈ, ਲਿਖ ਦਿੱਤਾ ਫਲਾਨੇ ਲਿਖਾਰੀ ਨੇ ਵੀ ਬਾਬਾ ਜੀਵਨ ਸਿੰਘ ਨੂੰ ਦਿੱਤੀ, ਪਰ ਸੀਸ ਦਾ ਧੜ ਸੀਸ ਦਾ ਸੰਸਕਾਰ ਕਿੱਥੇ ਹੋਇਆ ਬਾਬਾ ਜੀਵਨ ਸਿੰਘ ਦਾ, ਤੇ ਧੜ ਦਾ ਸੰਸਕਾਰ ਕਿੱਥੇ ਹੋਇਆ, ਇਹ ਵੀ ਹਵਾਲੇ ਹਨ। ਕਹਿਣ ਤੋਂ ਭਾਵ ਹੈ ਸੰਗਤ ਸਿੰਘ ਦਾ ਮਿਲਦਾ, ਹੋਰ ਬੜੇ ਤੱਥ ਹੈ ਜਿਹੜੇ ਮਿਲਦੇ ਆ। ਦਾਸ ਇਹ ਤਾਂ ਬੇਨਤੀ ਕਰਦਾ ਗੁਰਮੁਖੋ, ਕਿਉਂਕਿ ਬੇਅੰਤ ਸੰਗਤਾਂ ਨੇ ਲਿਖਤੀ ਰੂਪ ਪਤਾ ਨਹੀਂ ਕਿੰਨੀਆਂ ਕਿਤਾਬਾਂ, ਕਿੰਨੇ ਗ੍ਰੰਥ ਲਿਖੇ ਪਏ ਐ ਵਿਦਵਾਨਾਂ ਨੇ। ਇੱਕ ਵੀ ਮੇਰਾ ਖਿਆਲ ਹੈ ਇਦਾਂ ਦਾ ਪ੍ਰਚਾਰਕ ਨਹੀਂ ਹੋਊਗਾ ਜਿਹਨੇ ਕਿਤਾਬ ਲਿਖਣ ਤੋਂ ਬਾਅਦ ਜਿਹੜੀ ਕਿਤਾਬ ਵਿੱਚ ਇਹ ਕਲਗੀ ਤੋੜੇ ਦਾ ਜ਼ਿਕਰ ਕੀਤਾ ਹੋਊਗਾ ਤੇ ਉਹ ਕਿਤਾਬ ਦੇ ਵਿੱਚ ਬਾਬਾ ਭਾਈ ਸੰਗਤ ਸਿੰਘ ਦਾ ਨਾਂ ਨਾ ਲਿਖਿਆ ਹੋਵੇ, ਕੇਵਲ ਰੰਗਰੇਟਿਆਂ ਨੂੰ ਛੱਡ ਕੇ। ਹਾਂ, ਰੰਗਰੇਟੇ ਜਿਹੜੇ ਹਨ ਉਹਨਾਂ ਦੀਆਂ ਕਿਤਾਬਾਂ ਜਾਂ ਉਹਨਾਂ ਦੇ ਅਨੁਯਾਈਆਂ ਦੀਆਂ ਕਿਤਾਬਾਂ, ਉਹਨਾਂ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਮਿਲੂਗਾ। ਕਿਉਂ? ਕਿਉਂਕਿ ਇੱਕ ਜਾਤ ਦੇ ਆਧਾਰ ਤੇ ਲੈ ਗਏ। ਇਸ ਕਰਕੇ ਪਿਆਰਿਓ, ਭੁੱਲਾਂ ਦੀ ਖਿਮਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਨੂੰ ਇਸ ਰੌਲੇ ਚੋਂ ਨਿਕਲਣਾ ਚਾਹੀਦਾ ਤੇ ਅ ਢਾਡੀਆਂ, ਰਾਗੀਆਂ, ਕਥਾਵਾਚਕਾਂ, ਵਿਚਾਰਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ ਤੇ ਖੁੱਲ੍ਹ ਦਿਲੀ ਨਾਲ ਸਾਨੂੰ ਪ੍ਰਚਾਰ ਕਰਨ ਦੇ ਇੱਕ ਰਾਗੀਆਂ, ਢਾਡੀਆਂ, ਕਥਾ ਵਿਚਾਰ ਕਥਾਵਾਚਕਾਂ ਨੂੰ ਖੁੱਲ੍ਹ ਦਿਲੀ ਨਾਲ ਪ੍ਰਚਾਰ ਕਰਨ, ਇਹ ਸਾਨੂੰ ਸਾਰਿਆਂ ਨੂੰ ਇਜਾਜ਼ਤ ਦੇਣੀ ਚਾਹੀਦੀ ਹੈ। ਜਿਹੜੀਆਂ ਸੰਗਤਾਂ ਸਟੇਜ ਤੇ ਪ੍ਰਚਾਰ ਕਰਨ ਵਾਲੇ ਪ੍ਰਚਾਰਕ ਨੂੰ ਸੁਣ ਰਹੀਆਂ ਨੇ, ਉਹ ਸੁਣਨ ਤੋਂ ਬਾਅਦ ਕਿਸੇ ਕਮਰੇ ਵਿੱਚ ਬਹਿ ਕੇ ਵਿਚਾਰ ਕਰ ਸਕਦੇ ਐ, ਪਰ ਹਾਂ ਉੱਥੇ ਦੂੰ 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 ਨਹੀਂ ਕਰ ਸਕਦੇ, ਹਨਾ? ਉੱਥੇ ਰੌਲਾ ਨਹੀਂ ਪਾ ਸਕਦੇ ਵੀ ਤੂੰ ਐਂ ਕਰਤਾ, ਫਲਾਨਾ ਕਰਤਾ ਨਾ। ਗੁਰਮੁਖ ਏਦਾਂ ਤਾਂ ਫਿਰ ਇੱਕ ਦੂਜੇ ਨਾਲ ਇਹ ਟਾਸਰ ਹੋ ਜੂਗੀ। ਟਾਸਰਬਾਜੀ 'ਚ ਨਹੀਂ ਪੈਣਾ ਅਸੀਂ। ਅਸੀਂ ਗੁਰੂ ਦੀ ਬਾਣੀ ਦੇ ਪ੍ਰਚਾਰ ਕਰਕੇ, ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਮਨਾ ਕੇ, ਪ੍ਰਚਾਰ ਕਰਕੇ ਲਾਹੇ ਲੈਣੇ ਹਨ। ਆਓ ਪਿਆਰੇ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।